ਖਾਲਸਾ ਜੀਓ, ਇਹ ਉਹਨਾਂ ਲਈ ਸ਼ਬਦ ਹੈ, ਇਹ ਉਹਨਾਂ ਲਈ ਫਰਮਾਨ ਨੇ ਸਤਿਗੁਰਾਂ ਦੇ ਜਿਹੜੇ ਨੰਗੇ ਸਿਰ ਬਾਹਰ ਤੁਰੇ ਫਿਰਦੇ ਨੇ। ਖਾਸ ਕਰਕੇ ਅਠਾਨਵੇਂ ਪਰਸੈਂਟ ਬੀਬੀਆਂ ਦੇ ਇਹ ਹਾਲ ਨੇ ਕਿ ਬਾਹਰ ਨੰਗੇ ਸਿਰ ਤੁਰੇ ਫਿਰਨਗੇ, ਸ੍ਰੀ ਸਾਹਿਬ ਉੱਪਰ ਦੀ ਵੀ ਪਾਏ ਹੋਣਗੇ, ਤੇ ਜੇ ਕੋਈ ਭੈਣ ਭਰਾ ਕਹਿ ਦਿੰਦਾ ਤੇ ਫੇਰ ਕਹਿਣਗੇ ਤੁਸੀਂ ਬਾਹਲੇ ਵੱਡੇ ਵਿਦਵਾਨ ਜੇ, ਤੁਹਾਨੂੰ ਬਹੁਤਾ ਪਤਾ ਆ ਕਿ ਇਹਦੇ ਨਾਲ ਸਿੱਖੀ ਜ਼ਿਆਦਾ ਹੁੰਦੀ ਆ। ਹਾਂ, ਬਿਲਕੁਲ ਜ਼ਿਆਦਾ ਹੁੰਦੀ ਆ ਜੀ, ਕਿਉਂਕਿ ਸਤਿਗੁਰਾਂ ਦੇ ਗਰੀਬ ਨਵਾਜ ਕਲਗੀਧਰ ਪਾਤਸ਼ਾਹ ਦੇ ਹੁਕਮ ਆ ਕਿ ਜਿਹੜਾ ਬੰਦਾ ਨੰਗੇ ਸਿਰ ਬਾਹਰ ਤੁਰਿਆ ਫਿਰਦਾ ਆ, ਨੰਗੇ ਸਿਰ ਖਾਂਦਾ ਆ, ਨੰਗੇ ਸਿਰ ਪ੍ਰਸ਼ਾਦਾ ਵਰਤਾਉਂਦਾ ਆ, ਇਹ ਤਿੰਨੇ ਕਰਮ ਮਹਾਰਾਜ ਕਹਿੰਦੇ ਇਹ ਤਿੰਨੇ ਕੰਮ ਜਿਹੜੇ ਜਿਹੜਾ ਕਰਦਾ ਆ ਉਹ ਪਾਪੀ ਆ। ਮਹਾਰਾਜ ਕਹਿੰਦੇ ਇਹ ਪਾਪ ਕਰਮ ਨੇ। ਤੇ ਜੇ ਕੋਈ ਗੁਰਸਿੱਖ ਕੋਈ ਸਿਆਣਾ ਜਿਹਨੂੰ ਸਮਝ ਆ ਉਹ ਸਮਝਾਉਂਦਾ ਹੁੰਦਾ ਨਾ, ਤੇ ਸਮਝ ਆਇਆ ਕਰੋ। ਐਵੇਂ ਆਪਣਾ ਢੋਲ ਨਹੀਂ ਹਰ ਜਗ੍ਹਾ ਵਜਾਈਦਾ ਹੁੰਦਾ ਕਿ ਸਾਨੂੰ ਹੀ ਪਤਾ ਵਾ ਇਹਦੇ ਨਾਲ ਬਾਹਲਾ ਸਿੱਖ ਆ, ਫਲਾਣੇ ਨਾਲ ਬਾਹਲਾ ਸਿੱਖ ਹੁੰਦਾ ਆ। ਜਿਹੜੇ ਸਤਿਗੁਰਾਂ ਨੇ ਹੁਕਮ ਕੀਤੇ ਆ ਸਿੱਖ ਉਹਦੇ ਨਾਲ ਹੀ ਆ। ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀ, ਰਹਿਣੀ ਰਹੇ ਸੋਈ ਸਿੱਖ ਮੇਰਾ। ਸਿੱਖ ਨੂੰ ਰਹਿਤ ਮਰਿਆਦਾ ਦੇ ਵਿੱਚ ਰਹਿਣਾ ਪੈਂਦਾ ਜੇ। ਸਤਿਗੁਰਾਂ ਨੂੰ ਰਹਿਤ ਪਿਆਰੀ ਆ, ਨਾ ਕਿ ਉੱਤਰ ਉੱਪਰ ਦੀ ਗਾਤਰੇ ਪਾ ਕੇ ਚੁਗਲੀ, ਨਿੰਦਿਆ, ਵੈਰ ਵਿਰੋਧ, ਈਰਖਾ ਤੇ ਸਿਰ ਤੇ ਚੁੰਨੀ ਨਾ ਲੈਣੀ ਤੇ ਬਾਹਰ ਤੁਰੇ ਫਿਰਨਾ ਤੇ ਫਿਰ ਕਹਿਣਾ ਅਸੀਂ ਸਿੱਖ ਆ, ਏਦਾਂ ਸਿੱਖ ਨਹੀਂ ਬਣਿਆ ਜਾਂਦਾ। ਪਿਆਰਿਓ, ਜੇ ਕੋਈ ਸਿਆਣਾ, ਜੇ ਕੋਈ ਗੁਰਸਿੱਖ ਗੱਲ ਸਮਝਾਉਂਦਾ ਆ, ਉਹਨੂੰ ਸਮਝ ਲਈਦੀ ਹੁੰਦੀ ਆ, ਕਿਉਂਕਿ ਹੁਕਮ ਸਤਿਗੁਰਾਂ ਦੇ ਨੇ। ਤੇ ਜੇ ਕੋਈ ਕਿਸੇ ਗੁਰਸਿੱਖ ਨੇ ਕੋਈ ਸਰਵਣ ਕੀਤਾ, ਸੁਣਿਆ, ਕੋਈ ਮੰਨਿਆ ਤੇ ਫਿਰ ਤੁਹਾਨੂੰ ਦੱਸਦਾ, ਤੇ ਥੋੜੀ ਬੜੀ ਕੋਈ ਅਕਲ ਕਰੀਦੀ ਹੁੰਦੀ ਆ, ਮੰਨ ਲਈਦਾ ਹੁੰਦਾ ਜਿਹੜਾ ਹੁਕਮ ਕੋਈ ਗੁਰੂ ਗੁਰਸਿੱਖ ਕੋਈ ਸੁਣਾਵੇ ਤੇ।